ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀ ਕਰ ਰਹੇ ਹਾਂ, ਇੱਕ ਕੋਈ ਝੀਲ ਦੀਆਂ ਤਸਵੀਰਾਂ ਨਹੀਂ ਹੈਗੀਆਂ, ਕੋਈ ਨਾ ਕੋਈ ਨਦੀ ਦੀਆਂ ਤਸਵੀਰਾਂ, ਇਹ ਸ਼ੇਖੂਪੁਰਾ ਮਹੱਲਾ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਮੀਂਹ ਬਹੁਤ ਜ਼ਿਆਦਾ ਪੈਣ ਡਿਆ ਜੀ ਇਸ ਟਾਈਮ ਤੇ ਜੰਡਿਆਲਾ ਗੁਰੂ ਵਿੱਚ ਪਾਣੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਨਗਰ ਕੌਂਸਲ ਵਿੱਚ ਵੀ ਇਹ ਬਹੁਤ ਬੁਰਾ ਡੁੱਬਾ ਪਿਆ, ਬਾਬਾ ਹੰਦਾਲ ਸਾਹਿਬ ਦੇ ਡੁੱਬਾ ਪਿਆ, ਸਰੋਵਰ ਵਿੱਚ ਪਾਣੀ ਬਹੁਤ ਜ਼ਿਆਦਾ ਆ ਰਿਹਾ। ਇਹਦੇ ਖੁਦ ਆਪਣੇ ਘਰ ਦੇ ਵਿੱਚ 3-4 ਫੁੱਟ ਪਾਣੀ ਆ ਚੁੱਕਾ ਜੀ ਤੇ ਪਾਣੀ ਪੇਟੀਆਂ ਪੂਟੀਆਂ ਥੱਲੇ ਬਹੁਤ ਜ਼ਿਆਦਾ ਵੜਿਆ, ਬੈੱਡਾਂ ਥੱਲੇ ਪਾਣੀ ਬਹੁਤ ਵੜਿਆ।
ਪਾਣੀ ਬਾਲਮੀ ਗਊਸ਼ਾਲਾ ਸਾਰਾ ਹੀ ਸਾਰਾ ਭਰਿਆ ਧੰਨ ਸਾਹਿਬ ਦਾ ਇਲਾਕਾ।
ਅੱਛਾ, ਹੋਰ?
ਹਾਂਜੀ, ਹੋਰ ਆ ਸਾਰਾ ਘਰਾਂ 'ਚ ਵੜਿਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਜੇ Rozana Spokesman, ਮੈਂ ਹਾਂ ਅਸ਼ਵਨੀ ਸ਼ਰਮਾ। ਬੀਤੇ ਕੁਛ ਦਿਨਾਂ ਤੋਂ ਕਾਫੀ ਜਿਹੜਾ ਵਾ ਗਰਮੀ ਜਿਹੜੀ ਕਾਫੀ ਪੈ ਰਹੀ ਸੀ, ਅੱਤ ਦੀ ਗਰਮੀ ਪੈ ਰਹੀ ਸੀ। ਉਸ ਤੋਂ ਜਿਹੜਾ ਆ ਅੱਜ ਸਵੇਰ ਤੋਂ 1 ਘੰਟੇ ਤੋਂ ਸਵੇਰੇ ਬਾਰਿਸ਼ ਹੋਣ ਦੇ ਨਾਲ ਕਾਫੀ ਲੋਕਾਂ ਨੂੰ ਰਾਹਤ ਮਿਲੀ ਆ। ਜਿਹੜੀਆਂ ਤਸਵੀਰਾਂ ਜਿਹੜੀਆਂ ਸਾਂਝੀ ਕਰ ਰਹੇ ਹਾਂ, ਇੱਕ ਕੋਈ ਝੀਲ ਦੀਆਂ ਤਸਵੀਰਾਂ ਨਹੀਂ ਹੈਗੀਆਂ, ਕੋਈ ਨਾ ਕੋਈ ਨਦੀ ਦੀਆਂ ਤਸਵੀਰਾਂ, ਇਹ ਸ਼ੇਖੂਪੁਰਾ ਮਹੱਲਾ ਦੀਆਂ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਔਰ ਮਹੱਲਾ ਸ਼ੇਖੂਪੁਰਾ ਵਿੱਚ ਇਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਕਿ ਜਿਸ ਤਰ੍ਹਾਂ ਝੀਲ ਵਿੱਚ ਜਾਂ ਸਮੁੰਦਰ ਦੇ ਕਿਨਾਰੇ ਅਸੀਂ ਆ ਚੁੱਕੇ ਹਾਂ। ਪਰ ਇਹ ਸ਼ੇਖੂਪੁਰਾ ਮਹੱਲਾ ਕਿ ਥੋੜ੍ਹੀ ਜਿਹੀ ਬਰਸਾਤ ਹੋਣ ਦੇ ਨਾਲ ਕਾਫੀ ਜਿਹੜਾ ਵਾ ਇੱਥੇ ਪਾਣੀ ਖੜ੍ਹ ਜਾਂਦਾ ਵਾ, ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਜਿਹੜਾ ਗੰਦਾ ਪਾਣੀ ਸਾਰੇ ਸ਼ਹਿਰ ਦਾ ਜਿਹੜਾ ਗੰਦਾ ਪਾਣੀ ਇੱਧਰ ਦੀ ਜਿਹੜਾ ਲੰਘਦਾ ਵਾ, ਕਿਉਂਕਿ ਬਾਰਿਸ਼ ਦੇ ਹੋਣ ਦੇ ਨਾਲ ਲੋਕਾਂ ਨੂੰ ਰਾਹਤ ਤੇ ਮਿਲੀ ਆ, ਪਰ ਸ਼ੇਖੂਪੁਰਾ ਮਹੱਲਾ ਵਿੱਚ ਲੋਕਾਂ ਨੇ ਤਾਂ ਅਸੀਂ ਇਸ ਸੰਬੰਧ ਵਿੱਚ ਲੋਕਾਂ ਨਾਲ ਗੱਲਬਾਤ ਵੀ ਕੀਤੀ।
ਗਰਮੀ ਬਹੁਤ ਜੀ ਮਹਾਰਾਜ।
ਤੇ ਹੁਣ ਕਿੰਨਾ ਕੁ ਮਜ਼ਾ ਆ ਰਿਹਾ?
ਹਾਂਜੀ, ਹੁਣ ਤਾਂ ਠੀਕ ਹੈ ਜੀ।
ਇਹ ਬਾਰਿਸ਼ ਨਾਲ ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊ?
ਫਾਇਦਾ ਇਹ 'ਚ ਕਹਿੰਦੇ ਨੁਕਸਾਨ ਹੀ ਬੜਾ ਮਹਾਰਾਜ।
ਅੱਛਾ।
ਸਾਰੇ ਬੰਨੇ ਨਦੀਆਂ ਨਹਿਰਾਂ ਹੀ ਬਣੀਆਂ ਤੇ ਕੋਈ ਜਾ ਨਹੀਂ ਸਕਦਾ।
ਅੱਛਾ।
ਉਹ ਲੜਕੀ ਹੈ ਤੇ ਉੱਥੇ ਉੱਦਾਂ ਹੀ ਜਾ ਖਲੋਤੀ ਵਿਚਾਰੀ, ਨਾ ਪਾਣੀ ਵਿੱਚੋਂ ਲੰਘ ਸਕਦੀ ਹੈ, ਨਾ ਕਿਤੇ ਜਾ ਸਕਦੀ ਹੈ।
ਅੱਛਾ। ਅੱਛਾ। ਤੇ ਕਿੱਥੇ ਕਿੱਥੇ ਪਾਣੀ ਹੈ ਸਾਰੇ ਸ਼ਹਿਰ?
ਪਾਣੀ ਬਾਲਮੀ ਗਊਸ਼ਾਲਾ ਸਾਰਾ ਹੀ ਸਾਰਾ ਭਰਿਆ ਧੰਨ ਸਾਹਿਬ ਦਾ ਇਲਾਕਾ।
ਅੱਛਾ। ਹੋਰ?
ਹਾਂਜੀ, ਹੋਰ ਆ ਸਾਰਾ ਘਰਾਂ 'ਚ ਵੜਿਆ ਜੀ।
ਅੱਛਾ।
ਆ ਵੀਰੂ ਵਾਲੀ ਗਲੀ ਸਾਰੀ ਭਰੀ ਹੈ।
ਅੱਛਾ ਅੱਛਾ।
ਹਾਂ, ਦੁਕਾਨਾਂ 'ਚ ਵੜਿਆ।
ਦੁਕਾਨਾਂ 'ਚ?
ਉਹ ਨਾਈ ਜਿਹੜਾ ਵਾ ਰਾਜਾ, ਉਹ ਪਾਣੀ ਕੱਢਣ ਡਿਆ, ਅੱਧੀ ਦੁਕਾਨ ਭਰੀ ਉਹਦੀ ਵਿਚਾਰੇ ਦੀ।
ਹਾਂ। ਤੇ ਕਿੰਨਾ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਲੋਕਾਂ ਨੂੰ?
ਬਹੁਤ ਜ਼ਿਆਦਾ ਜੀ।
ਤੇ ਕੀ ਮੰਗ ਕਰਦੇ ਜੀ?
ਇਹਦਾ ਕੋਈ ਹੱਲ ਕਰਨਾ ਚਾਹੀਦਾ ਸਰਕਾਰ।
ਤੇ ਮੀਂਹ ਕਿੰਨਾ ਕੁ ਪਿਆ?
ਮੀਂਹ ਬਹੁਤ ਜ਼ਿਆਦਾ ਪਿਆ ਜੀ, ਹੱਦੋਂ 4:30 ਦਾ ਮੀਂਹ ਪੈਣ ਡਿਆ ਜੀ ਤੜਕੇ ਦਾ। ਮੈਂ ਗਊਸ਼ਾਲਾ ਰਹਿਣਾ ਬਾਊ ਜੀ, ਤੁਹਾਨੂੰ ਪਤਾ ਹੀ ਹੈ ਧੰਮ ਸਾਹਿਬ ਦੇ ਕੋਲ।
ਅੱਛਾ। ਅੰਗਰੇਜ਼ ਸਿੰਘ ਜੀ, ਗਰਮੀ ਕਿੰਨੀ ਕੁ ਪੈਂਦੀ ਸੀ?
ਗਰਮੀ ਤਾਂ ਬਹੁਤ ਜ਼ਿਆਦਾ ਹੱਥ ਦੀ ਪਈ ਤੇ ਹੁਣ ਥੋੜ੍ਹੀ ਰਾਹਤ ਮਿਲੀ ਹੈ ਜੀ ਗਰਮੀ ਤੋਂ।
ਅੱਛਾ, ਕਿੰਨਾ ਕੁ ਮੀਂਹ ਪੈ ਗਿਆ?
ਮੀਂਹ ਬਹੁਤ ਜ਼ਿਆਦਾ ਪੈਣ ਡਿਆ ਜੀ ਇਸ ਟਾਈਮ ਤੇ ਜੰਡਿਆਲਾ ਗੁਰੂ ਵਿੱਚ ਪਾਣੀ ਦਾ ਬਹੁਤ ਬੁਰਾ ਹਾਲ ਹੋਇਆ ਪਿਆ ਤੇ ਨਗਰ ਕੌਂਸਲ ਵਿੱਚ ਵੀ ਇਹ ਬਹੁਤ ਬੁਰਾ ਡੁੱਬਾ ਪਿਆ, ਬਾਬਾ ਹੰਦਾਲ ਸਾਹਿਬ ਦੇ ਡੁੱਬਾ ਪਿਆ, ਸਰੋਵਰ ਵਿੱਚ ਪਾਣੀ ਬਹੁਤ ਜ਼ਿਆਦਾ ਆ ਰਿਹਾ ਤੇ ਸਰਾਂ ਦੇ ਵਿੱਚ ਜਿਹੜਾ ਪੁਲ ਹੈਗਾ ਉਹਦੇ ਥੱਲੇ ਬਹੁਤ ਜ਼ਿਆਦਾ ਪਾਣੀ ਖੜਿਆ ਜੀ, ਲੰਘਣਾ ਬਹੁਤ ਮੁਸ਼ਕਲ ਹੋਇਆ ਪਿਆ ਤੇ ਸ਼ੇਖੂਪੁਰਾ ਮੁਹੱਲਾ ਜਿਹੜਾ ਬਹੁਤ ਜ਼ਿਆਦਾ ਡੁੱਬਾ ਪਿਆ, ਘਰਾਂ 'ਚ ਪਾਣੀ ਬਹੁਤ ਵੜਿਆ ਪਿਆ ਤੇ ਕੋਈ ਇਸ ਤਰ੍ਹਾਂ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ ਪਾਣੀ ਦਾ। ਬਹੁਤ ਹਾਂਜੀ, ਮੈਂ ਸਰਕਾਰ ਅੱਗੇ ਇਹ ਮੰਗ ਕਰਦਾ ਵੀ ਬਾਜ਼ਾਰ ਉੱਚੇ ਕੀਤੇ ਜਾਣ ਜੀ, ਪਾਣੀ ਦਾ ਵਿਕਾਸ ਕੀਤਾ ਜਾਵੇ, ਸੀਵਰੇਜ ਪਾਏ ਜਾਣ, ਪਾਣੀ ਨਿਕਲਿਆ ਜਾਵੇ।
ਕੀ ਮੰਗ ਕਰਦੇ ਜੀ? ਕੀ ਮੰਗ ਕਰਦੇ?
ਕਿੰਨੇ ਚਿਰ ਤੋਂ ਸਮੱਸਿਆ ਆ ਰਹੀ?
ਇਹ ਸਮੱਸਿਆ ਬਹੁਤ ਪੁਰਾਣੀ ਆ ਰਹੀ ਹੈ ਜੀ, ਸੀਵਰੇਜ ਨਹੀਂ ਪੈ ਰਿਹਾ ਜੀ ਇੱਥੇ ਤੇ ਪਾਣੀ ਦਾ ਅਸੀਂ, ਤਕਰੀਬਨ ਸਾਰੇ ਮਹੱਲੇ ਹੀ ਡੁੱਬਿਆ ਪਿਆ ਜੀ ਪਾਣੀ ਦਾ।
ਕਿੰਨਾ ਕਿੰਨਾ ਪਾਣੀ ਸਾਰੇ ਮੁਹੱਲੇ?
ਪਾਣੀ ਦਾ ਸਾਡੇ ਸ਼ੇਖੂਪੁਰ ਮਹੱਲੇ 'ਚ ਮੇਰੇ ਖੁਦ ਆਪਣੇ ਘਰ ਦੇ ਵਿੱਚ 3-4 ਫੁੱਟ ਪਾਣੀ ਆ ਚੁੱਕਾ ਜੀ ਤੇ ਪਾਣੀ ਪੇਟੀਆਂ ਪੂਟੀਆਂ ਥੱਲੇ ਬਹੁਤ ਜ਼ਿਆਦਾ ਵੜਿਆ, ਬੈੱਡਾਂ ਥੱਲੇ ਪਾਣੀ ਬਹੁਤ ਵੜਿਆ, ਪਾਣੀ ਕੱਢਦਿਆਂ ਕੱਢਦਿਆਂ ਬਹੁਤ ਟਾਈਮ ਲੱਗ ਜਾਂਦਾ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ ਬਹੁਤ ਜ਼ਿਆਦਾ ਹੋ ਚੁੱਕਾ ਜੀ, ਬਾਲੇ ਮੇਰੇ ਟੁੱਟੇ ਪਏ ਆ ਜੀ, ਰਸੋਈ 'ਚ ਵੀ ਪਾਣੀ ਵੜਿਆ ਪਿਆ, ਰਸੋਈ ਦੇ ਬਾਲੇ ਵੀ ਟੁੱਟੇ ਪਏ ਆ ਜੀ। ਤੇ ਅਸੀਂ ਇਹ ਸਰਕਾਰ ਅੱਗੇ ਮੰਗ ਕਰਦੇ ਵੀ ਗਰੀਬਾਂ ਦੀ ਮਦਦ ਕੀਤੀ ਜਾਵੇ।
ਇਹਦੇ ਵਿੱਚ ਤਾਂ 1.5 ਲੱਖ ਰੁਪਏ ਮਿਲਦਾ ਵਾ, ਬਾਲੇ ਬੁੱਲੇ ਤਾਂ ਮਿਲਿਆ ਨਾ?
ਨਹੀਂ, ਅਜੇ ਕੋਈ ਮਿਲਿਆ ਨਹੀਂ ਜੀ।
ਤੇ ਉਸ ਤਰ੍ਹਾਂ ਗਰਮੀ ਤੋਂ ਰਾਹਤ ਮਿਲੀ ਹੈ?
ਹਾਂਜੀ, ਗਰਮੀ ਤੋਂ ਬਹੁਤ ਰਾਹਤ ਮਿਲੀ ਹੈ ਜੀ।
ਪਾਲ ਸਿੰਘ ਜੀ।
ਬਾਲ ਸਿੰਘ ਜੀ, ਪਹਿਲਾਂ ਦੱਸੋ ਗਰਮੀ ਕਿੰਨੀ ਕੀ ਪਹਿਲਾਂ?
ਗਰਮੀ ਤਾਂ ਬਹੁਤ ਜ਼ਿਆਦਾ ਸੀ।
ਤੇ ਅੱਜ ਕਿੰਨਾ ਕੁ ਮਜ਼ਾ ਆ ਰਿਹਾ?
ਅੱਜ ਮਜ਼ਾ ਤੇ ਆ ਰਿਹਾ, ਪਰ ਡੁੱਬੇ ਵੀ ਪਏ ਨਾਲ ਨਾਲ।
ਅੱਛਾ, ਕਿੰਨਾ ਕੁ ਮੀਂਹ ਪਿਆ?
ਮੀਂਹ ਤੇ ਬਹੁਤ ਜ਼ਿਆਦਾ ਪਿਆ ਵਾ, ਪਰ ਜਿਹੜੇ ਪਾਣੀ ਦੀ ਰੁਕਾਵਟ ਹੈ, ਜਿਹੜੇ ਬ੍ਰੇਕਰ ਗਾੜੀ ਲਾਏ ਆ ਬਾਬੇ ਹੰਦਾਲ ਗਾੜੀ, ਉਹਦੀ ਵਜ੍ਹਾ ਨਾਲ ਗਾੜੀ ਪਾਣੀ ਨਹੀਂ ਜਾਂਦਾ।
ਅੱਛਾ, ਤੇ ਸ਼ਹਿਰ 'ਚ ਪਾਣੀ ਕਿੱਥੇ ਕਿੱਥੇ ਹੈਗਾ?
ਇਹੀ ਇੱਥੇ ਜ਼ਿਆਦਾ ਤੇ ਸਾਡੇ ਸ਼ਕੂਰ ਮਹੱਲਾ 'ਚ ਜਾਂ ਚੈਨ ਦੀ ਕਰਿਆਨੇ ਵਾਲੀ ਸਟੋਰ 'ਚ ਆ।
ਅੱਛਾ।
ਜ਼ਿਆਦਾ ਸਾਡਾ ਮਹੱਲਾ ਡੁੱਬਦਾ।
ਅੱਛਾ, ਤੇ ਇਹ ਬਾਰਿਸ਼ ਜਿਹੜੀ ਹੋਈ ਹੈ, ਇਹਦਾ ਕਿਸਾਨਾਂ ਨੂੰ ਕਿੰਨਾ ਕੁ ਫਾਇਦਾ ਹੋਊ?
ਕਿਸਾਨਾਂ ਦਾ ਵੀ ਨੁਕਸਾਨ ਹੋਣਾ ਹੈ ਜੀ, ਜਦੋਂ ਝੋਨੇ ਤੇ ਮੁੰਜਰਾਂ ਪਈਆਂ ਡਿੱਗਣੀਆਂ ਹੀ ਆ ਹਵਾ ਦੇ ਨਾਲ, ਨੁਕਸਾਨ ਤੇ ਹੋਣਾ ਹੀ ਹੈ ਕਿਸਾਨਾਂ ਦਾ, ਮਜ਼ਦੂਰਾਂ ਦਾ ਵੀ ਹੋਣਾ ਵਾ ਜਿਨ੍ਹਾਂ ਦੀਆਂ ਦਿਹਾੜੀਆਂ ਲੱਗਦੀਆਂ।
ਕੀ ਸ਼ੇਖੂਪੁਰ ਮੁਹੱਲਾ 'ਚ ਕਿੰਨੇ ਚਿਰ ਤੋਂ ਪਾਣੀ ਨਹੀਂ ਜਾ ਰਿਹਾ ਸੀ?
ਇਹ ਤੇ ਕਾਫੀ ਚਿਰ ਤੋਂ ਹੀ ਆ, ਜਦੋਂ ਦੇ ਆ, ਮੇਰੇ ਹਿਸਾਬ ਨਾਲ ਈਟੀਓ ਸਾਹਿਬ ਆਏ, ਬ੍ਰੇਕਰ ਬਣ ਗਏ ਗਾੜੀ, ਉਹ ਲਾਲ ਇੱਟਾਂ ਲੱਗ ਗਈਆਂ, ਉਹਦੀ ਵਜ੍ਹਾ ਨਾਲ ਉੱਚੀ ਹੋ ਗਈਆਂ ਵਾ ਆਹ ਸੜਕਾਂ।
ਕੀ ਮੰਗ ਕਰਦੇ ਜੀ?
ਮੰਗ ਤੇ ਪ੍ਰਸ਼ਾਸਨ ਕੋਲ ਇਹੀ ਕਰਦੇ ਆ ਜੀ, ਇਹ ਗਲੀਆਂ ਨਾਲੀਆਂ ਜਿਹੜੀਆਂ ਸਾਡੀਆਂ ਉੱਚੀਆਂ ਕੀਤੀਆਂ ਜਾਣ ਤੇ ਸਫਾਈ ਟਾਈਮ ਨਾਲ ਹੋਵੇ।
ਅਸੀਂ ਪੁਰਜੋਰ ਪ੍ਰਸ਼ਾਸਨ ਨੂੰ ਔਰ ਕੈਬਨਿਟ ਮੰਤਰੀ ਸਰਦਾਰ ਹਰਭਜਨ ਸਿੰਘ ਈਟੀਓ ਨੂੰ ਮੰਗ ਕਰਦੇ ਹਾਂ ਕਿ ਸ਼ੇਖੂਪੁਰ ਮੁਹੱਲਾ ਜਾਂ ਦੂਸਰਾ ਜਿਸ ਤਰ੍ਹਾਂ ਅੱਗੇ ਵੀ ਜਿਹੜਾ ਹੈਗਾ ਜਿੱਥੇ ਜਿੱਥੇ ਸੀਵਰੇਜ ਨਹੀਂ ਪਿਆ ਉੱਥੇ ਸੀਵਰੇਜ ਪਾਇਆ ਜਾਵੇ, ਤਾਂ ਜੋ ਜਿਹੜੇ ਲੋਕਾਂ ਨੂੰ ਜਿਹੜਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਤੋਂ ਨਿਜਾਤ ਪਾ ਸਕਣ। ਜੰਡਿਆਲਾ ਗੁਰੂ ਤੋਂ Rozana Spokesman ਲਈ ਅਸ਼ਵਨੀ ਸ਼ਰਮਾ ਦੀ ਰਿਪੋਰਟ।